Mere Kujh Gham Udhare Le ਕਿਤਾਬ ਦੇ ਵਿੱਚੋਂ ਮੇਰੀ ਅਗਲੀ ਕਵਿਤਾ ਪੇਸ਼ ਆ ਤੁਹਾਡੇ ਸਾਹਮਣੇ। ਕੁਝ ਨਹੀਂ ਹੋ ਰਿਹਾ ਜ਼ਿੰਦਗੀ'ਚ ਤਾਂ, ਮੇਰੇ ਕੁਝ ਗਮ ਉਧਾਰੇ ਲੈ। ਮੇਰੀ ਤਕਲੀਫ਼ ਲੈ ਕੇ ਜੇ ਮਿਲਦੇ ਨੇ ਤਾਂ, ਲੱਭ ਤੂੰ ਵੀ ਕੁਝ ਸਹਾਰੇ ਲੈ। ਖੁਸ਼ੀਆਂ ਦਾ ਵਹਾਅ ਵੀ ਬਹੁਤਾ ਚੰਗਾ ਨਹੀਂ, ਖੁਸ਼ੀਆਂ ਦਾ ਵਹਾਅ ਵੀ ਬਹੁਤਾ ਚੰਗਾ ਨਹੀਂ, ਚੱਲ ਰੁਕ ਮੇਰੇ ਨਾਲ ਮੇਰੇ ਕਿਨਾਰੇ ਲੈ। ਬਸ ਕਰ ਹੁਣ ਲੋਕਾਂ ਦੀਆਂ ਤਰੀਫਾਂ ਸੁਣਨੀਆਂ, ਬਸ ਕਰ ਹੁਣ ਲੋਕਾਂ ਦੀਆਂ ਤਰੀਫਾਂ ਸੁਣਨੀਆਂ, ਮੇਰੇ ਵਾਂਗੂ ਲੋਕਾਂ ਤੋਂ ਜਵਾਬ ਕਰਾਰੇ ਲੈ। ਨਾ ਵਹਾਈਂ ਹੰਝੂ ਨੈਣਾਂ ਚੋਂ ਖੁਸ਼ੀ ਦੇ, ਨਾ ਵਹਾਈਂ ਹੰਝੂ ਨੈਣਾਂ ਚੋਂ ਖੁਸ਼ੀ ਦੇ, ਮੇਰੇ ਤੋਂ ਗਮ ਦੇ ਹੰਝੂ ਖਾਰੇ ਲੈ। ਹੋ ਗਈਆਂ ਹੋਣੀਆਂ ਪੂਰੀਆਂ ਖੁਆਇਸ਼ਾਂ ਤੇਰੀਆਂ, ਹੋ ਗਈਆਂ ਹੋਣੀਆਂ ਨੇ ਪੂਰੀਆਂ ਖੁਆਇਸ਼ਾਂ ਤੇਰੀਆਂ, ਆਹ ਫੜ ਮੇਰੇ ਤੋਂ ਮੇਰੇ ਸੱਧਰਾਂ ਚਾਅ ਕੁਆਰੇ ਲੈ। ਕਿਉਂ ਚੱਕਰਾਂ ਦੇ ਵਿੱਚ ਪਿਆ ਤੂੰ ਭੂਤ ਪ੍ਰੇਤਾਂ ਦੇ, ਕਿਉਂ ਚੱਕਰਾਂ ਦੇ ਵਿੱਚ ਪਿਆ ਤੂੰ ਭੂਤ ਪ੍ਰੇਤਾਂ ਦੇ, ਲੈ ਮੇਰੇ ਤੋਂ ਵਾਰੇ ਮੇਰੇ ਪੀਰ ਦੇ ਝਾੜੇ ਲੈ। ਮੇਰੀ ਗਰਮ ਤਾਸੀਰ ਨੂੰ ਲੋੜ ਨਹੀਂ ਇਹਨਾਂ ਦੀ, ਮੇਰੀ ਗਰਮ ਤਾਸੀਰ ਨੂੰ ਲੋੜ ਨਹੀਂ ਇਹਨਾਂ ਦੀ, ਅੱਡ ਝੋਲੀ ਤੇ ਗਰਮੀ 'ਚ ਵਰਦੇ ਮੇਰੇ ਤੋਂ ਸ਼ਰਾਰੇ ਲੈ। ਚਿੱਟਾ ਹੋਇਆ ਪਿਆ ਅਸਮਾਨ ਤੇਰਾ ਦੇਖਿਆ ਮੈਂ, ਚਿੱਟਾ ਹੋਇਆ ਪਿਆ ਅਸਮਾਨ ਤੇਰਾ ਦੇਖਿਆ ਮੈਂ, ਆ ਚੱਕ ਮੇਰੇ ਹਨੇਰੇ ਨਾਲ ਮੇਰੇ ਤਾਰੇ ਲੈ। ਰੋਜ਼ ਮੁੱਕਦੇ ਮੁੱਕਦੇ ਮੁੱਕ ਜਾਂਦਾ ਏ ਦਿਨ ਮੇਰਾ, ਰੋਜ਼ ਮੁੱਕਦੇ ਮੁੱਕਦੇ ਮੁੱਕ ਜਾਂਦਾ ਏ ਦਿਨ ਮੇਰਾ, ਲੈਣੇ ਨੇ ਤਾਂ ਮੇਰੀ ਜ਼ਿੰਦਗੀ ਦੇ ਨਾਲ ਮੇਰੇ ਹੋਏ ਲਾਰੇ ਲੈ। ਸੁੱਤਾ ਨਹੀਂ ਬਹੁਤੀ ਦੇਰ ਤੋਂ ਜਾਗ ਰਿਹਾ ਹਾਂ ਮੈਂ, ਸੁੱਤਾ ਨਹੀਂ ਬਹੁਤੀ ਦੇਰ ਤੋਂ ਜਾਗ ਰਿਹਾ ਹਾਂ ਮੈਂ, ਲੈ ਫੜ ਮੇਰੇ ਤੋਂ ਮੇਰੇ ਯਾਰ ਮੇਰੇ ਘਰਾੜੇ ਲੈ, ਲੈ ਫੜ ਮੇਰੇ ਤੋਂ ਮੇਰੇ ਯਾਰ ਮੇਰੇ ਘਰਾੜੇ ਲੈ। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।